ਜੈ ਜਵਾਨ, ਜੈ ਕਿਸਾਨ, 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 ਜੈ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ! किसानों पर अत्याचार बंद करो, बंद करो! किसानों पर अत्याचार बंद करो, बंद करो! ਪੰਜਾਬ ਸਰਕਾਰ ਮੁਰਦਾਬਾਦ!
ਇਹ ਮਿਲ ਗਈ ਟਰਾਲੀਆਂ।
ਵੀਰ, ਹੁਣ ਬੱਸ ਕਰੋ ਯਾਰ, ਸਾਨੂੰ ਕੰਮ ਵੀ ਕਰ ਲੈਣ ਦਿਓ।
ਇਹ ਧਨੌਲ ਲਾਲ ਐਮਐਲਏ ਨੇ ਨਾਕਾਮੀ ਦਿੱਤੀ ਨਹੀਂ।
ਜਾਂ ਤਾਂ ਤੁਸੀਂ ਕਰ ਲਓ, ਸਾਨੂੰ
ਤੇ ਤਿੰਨੋਂ ਟਰਾਲੀਆਂ ਜੀ ਆਪਣੀ ਚੋਰੀ ਹੋਈ ਵੀ। ਹਾਂਜੀ ਸੁਖਚੈਨ ਵੀਰ, ਮਿਲ ਗਈ ਟਰਾਲੀਆਂ ਫਿਰ? ਸਾਰੇ ਆਵਾਂਗੇ ਬਾਹਰ ਵਾਲੀ।
ਸੱਤ इसके पास।
ਹਾਂਜੀ।
ਤਿੰਨ ਮਿਲੀ ਹੈ, ਸੱਤ ਟਰਾਲੀਆਂ इसके ਪਾਸ।
ਕੋਈ ਨਹੀਂ, ਕੋਈ ਨਹੀਂ, ਸਭ ਮਿਲਾਂਗੀ। ਮੋਰਚਾ ਨਹੀਂ ਚੜ੍ਹਦੀ ਕਲਾ ਤਾਂ ਲਗਾਂਗੇ ਮੋਰਚੇ ਦੁਬਾਰਾ। ਦੇਖੋ, ਸਾਰੇ ਕਿਸਾਨ ਸਾਥੀ ਕਹਿ ਰਹੇ ਆਪਣੇ, ਦੇਖੋ ਕਿ ਨਹੀਂ ਜੀ? ਡਰ ਨਹੀਂ, ਕੋਈ ਲੋੜ ਨਹੀਂ, ਮਹਾਰਾਜ ਸਭ ਬਾਬਾ ਚੜ੍ਹਦੀ ਕਲਾ ਰੱਖਾ। ਦੇਖੋ ਜੀ, ਅਠਾਰਾਂ ਅਠਾਰਾਂ ਫੁੱਟੀ ਟਰਾਲੀਆਂ ਚੋਰੀ ਕਰੀ ਵੀ, ਲੋਕਾਂ ਦੇ ਹਾਲ ਦੇਖੋ। ਬਾਬੇ ਦੇ ਵਾਹਿਗੁਰੂ ਦੇ ਡਰੋ ਜੀ।
ਲੈ ਬਈ, ਉਹ ਟਰਾਲੀਆਂ ਮਿਲੀ ਬਾਈ, ਦੋ ਸਿੰਬਲੀ ਵਾਲਿਆਂ ਨੇ ਚੋਰੀ ਕਰੀ ਵੀ ਤੀ। ਦੋ ਸਿੰਬਲੀ ਵਾਲਿਆਂ ਨੇ, ਦੋ ਹਾਂ, ਕਿਸੇ ਬੰਦੇ ਨੇ ਲੋ ਸਿੰਬਲੀ ਵਾਲਿਆਂ ਨੇ ਚੋਰੀ ਕਰੀ ਵੀ ਤੀ, ਉਹ ਲਾਈ ਸੀ ਉਹ ਪਾਰਸ ਮੋਟਰ ਵਰਕਸ਼ਾਪ ਵਾਲੇ ਨੇ ਚੋਰੀ ਕਰੀ ਵੀ ਤੀ ਬਾਈ। ਤਿੰਨ ਟਰਾਲੀਆਂ ਬਰਾਮਦ ਹੋਈ ਬਾਈ ਯਹਾਂ ਤੇ।
ਫੌਜੀ ਸਾਹਿਬ ਦੀ ਟਰਾਲੀ ਹੈ, ਇਹਦੇ ਵਿੱਚ ਆਈਡੀ ਕਾਰਡ ਤੇ ਵੀਰ ਦੇ ਹਾਂ, ਮਿਲਦੇ ਆ ਕਿ ਨਹੀਂ?
ਉਹ ਅਜੇ ਦੇਖਣੇ ਆ।
ਔਰ ਪੰਜਾਹ ਹਜ਼ਾਰ ਰੁਪਏ ਇਹਦੇ ਵਿੱਚ ਪਿਆ ਤਾਂ।
ਠੀਕ ਹੈ ਜੀ।
ਇੱਕ ਉਹ ਅੰਮ੍ਰਿਤਸਰ ਤੇ ਆਏ ਵੇ ਆ ਬਾਈ, ਉਹਨਾਂ ਦੀ ਟਰਾਲੀ ਖੜੀ ਹੈ। ਇਸ ਤਰੀਕੇ ਦੇ ਬਹੁਤ
ਕਿੰਨੇ ਕਿੰਨੇ ਪੈਸੇ ਕਿੰਨੇ ਪੈਸੇ ਦੇ ਇਸ ਨੂੰ?
ਪੰਜਾਹ ਹਜ਼ਾਰ ਰੁਪਏ।
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਦਾ ਟਰਾਲੀ।
ਔਰ ਬਹੁਤ ਟਰਾਲੀਆਂ ਚੋਰੀਆਂ। ਸਾਰੇ ਲੋਕਾਂ ਨੂੰ ਬੇਨਤੀ ਹੈ ਵੀ ਸਾਥ ਦੇ ਕੇ ਲੱਭੋ ਟਰਾਲੀਆਂ, ਆਪਣੇ ਜ਼ਿਮੀਂਦਾਰਾਂ ਦੀਆਂ, ਭਾਈਆਂ ਦੀਆਂ ਟਰਾਲੀਆਂ ਮਿਲ ਜਾਣ।
ਹਾਂਜੀ, ਹਾਂ। ਭਾਈ, ਮੋਰਚਾ ਚੜ੍ਹਦੀ ਕਲਾ ਮਾ ਹੀ ਰਹਾਗਾ ਇਸ ਤਰ੍ਹਾਂ ਹੀ, तो ਸਾਰੇ ਲੋਕ ਵੀ ਬਤਾਓ ਥੋੜਾ ਵੀ ਡਰੋ ਨਾ।
ਡਰਨੇ ਦੀ ਤਾਂ ਜ਼ਰੂਰਤ ਹੀ ਨਹੀਂ, ਇਹ ਮੋਰਚੇ ਦਾ ਇੱਕ ਹਿੱਸਾ ਹੁੰਦਾ ਹੈ।
ਸਾਥ ਦਿਓ। ਹਿੱਸਾ ਹੀ।
ਦੋ ਪਹਿਲਵਾਨ ਘੁਲਦੇ ਆ, ਉੱਪਰ ਥੱਲੇ ਹੁੰਦੇ ਰਹਿਣਗੇ।
ਬਸ, ਬਸ, ਬਸ।
ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈਗਾ ਤਾਂ ਰਹੂਗਾ।
ਇਹ ਵੀ ਇਹ ਵੀ ਮੋਰਚਾ ਹੀ ਹੈ, ਦੇਖੋ ਸਾਰੇ ਕਿਸਾਨ ਸਾਥ ਹੈ।
ਔਰ ਜਨਤਾ ਨੂੰ ਬੇਨਤੀ ਹੈ ਬਿਲਕੁਲ ਕਿਸੇ ਵੀ ਕਿਸਮ ਦੇ ਘਬਰਾਉਣ ਦੀ ਲੋੜ ਨਹੀਂ, ਜਦ ਤੱਕ ਐਮਐਸਪੀ ਦੇ ਉੱਪਰ ਗਰੰਟੀ ਕਾਨੂੰਨ ਨਹੀਂ ਬਣਦਾ।
ਹਾਂਜੀ ਹਾਂ ਵੀਰੇ। ਬਿਲਕੁਲ ਸਾਰੇ ਕਿਸਾਨ ਨਾਲ ਨੇ ਆਪਣੇ, ਦੇਖੋ।
ਮੋਰਚਾ ਚੱਲਦਾ ਰਹੂਗਾ, ਸਾਰੇ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਫੌਜੀ ਸਾਹਿਬ ਦੀ ਟਰਾਲੀ ਹੈ, ਇਹਦੇ ਵਿੱਚ ਆਈਡੀ ਕਾਰਡ ਤੇ ਵੀਰ ਦੇ ਹਾਂ, ਮਿਲਦੇ ਆ ਕਿ ਨਹੀਂ?
ਉਹ ਅਜੇ ਦੇਖਣੇ ਆ।
ਔਰ ਪੰਜਾਹ ਹਜ਼ਾਰ ਰੁਪਏ ਇਹਦੇ ਵਿੱਚ ਪਿਆ ਤਾਂ।
ਠੀਕ ਹੈ ਜੀ।
ਇੱਕ ਉਹ ਅੰਮ੍ਰਿਤਸਰ ਤੇ ਆਏ ਵੇ ਆ ਬਾਈ, ਉਹਨਾਂ ਦੀ ਟਰਾਲੀ ਖੜੀ ਹੈ। ਇਸ ਤਰੀਕੇ ਦੇ ਬਹੁਤ
ਕਿੰਨੇ ਕਿੰਨੇ ਪੈਸੇ ਕਿੰਨੇ ਪੈਸੇ ਦੇ ਇਸ ਨੂੰ?
ਪੰਜਾਹ ਹਜ਼ਾਰ ਰੁਪਏ।
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਦਾ ਟਰਾਲੀ।
ਔਰ ਬਹੁਤ ਟਰਾਲੀਆਂ ਚੋਰੀਆਂ। ਸਾਰੇ ਲੋਕਾਂ ਨੂੰ ਬੇਨਤੀ ਹੈ ਵੀ ਸਾਥ ਦੇ ਕੇ ਲੱਭੋ ਟਰਾਲੀਆਂ, ਆਪਣੇ ਜ਼ਿਮੀਂਦਾਰਾਂ ਦੀਆਂ, ਭਾਈਆਂ ਦੀਆਂ ਟਰਾਲੀਆਂ ਮਿਲ ਜਾਣ।
ਹਾਂਜੀ, ਹਾਂ। ਭਾਈ, ਮੋਰਚਾ ਚੜ੍ਹਦੀ ਕਲਾ ਮਾ ਹੀ ਰਹਾਗਾ ਇਸ ਤਰ੍ਹਾਂ ਹੀ, तो ਸਾਰੇ ਲੋਕ ਵੀ ਬਤਾਓ ਥੋੜਾ ਵੀ ਡਰੋ ਨਾ।
ਡਰਨੇ ਦੀ ਤਾਂ ਜ਼ਰੂਰਤ ਹੀ ਨਹੀਂ, ਇਹ ਮੋਰਚੇ ਦਾ ਇੱਕ ਹਿੱਸਾ ਹੁੰਦਾ ਹੈ।
ਸਾਥ ਦਵੋ, ਹਿੱਸਾ ਹੀ।
ਦੋ ਪਹਿਲਵਾਨ ਘੁਲਦੇ ਆ, ਉੱਪਰ ਥੱਲੇ ਹੁੰਦੇ ਰਹਿਣਗੇ।
ਬਸ ਬਸ ਬਸ।
ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈਗਾ ਤਾਂ ਰਹੂਗਾ।
ਇਹ ਵੀ ਇਹ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡੀਐਸਪੀ ਘਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ। ਕੱਲ੍ਹ ਇੱਕੀ ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ ਤੇ, ਉਹ ਕੁਝ ਟਰਾਲੀਆਂ ਮਿਸਿੰਗ ਨੇ। ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ, ਟਰਾਲੀ ਦੀ ਭਾਲ ਕਰਦੀ ਹੋਈ ਜਦੋਂ ਲੋਹ ਸਿੰਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ। ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ, ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫ ਆਈ ਨੰਬਰ ਛੱਬੀ ਚੋਰੀ ਦੀ ਥਾਣਾ ਘਨੌਰ ਦਰਜ ਕਰ ਲਈ ਹੈ। ਉਹ ਟਰਾਲੀਆਂ ਰਮਨਦੀਪ ਸਿੰਘ ਇਲੀਅਸ ਟਿੰਕੂ ਲੋਹ ਸਿੰਬਲੀ ਦੇ ਕਬਜ਼ੇ 'ਚੋਂ ਮਿਲੀਆਂ ਨੇ। ਉਹਨੂੰ ਅਰੈਸਟ ਕਰਕੇ ਜਲਦੀ ਅੱਗੇ ਤਫਤੀਸ਼ ਜਾਰੀ ਕੀਤੀ ਜਾਏਗੀ। ਪਰ ਮੈਂ ਤੁਹਾਨੂੰ ਇਹਦੇ 'ਚ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਸਵੇਰ ਦੀ ਚੱਲ ਰਹੀ ਹੈ ਵੀ ਇਹ ਐਮਐਲਏ ਘਨੌਰ ਸਰਦਾਰ ਗੁਰਲਾਲ ਸਿੰਘ ਦੇ ਘਰੋਂ ਮਿਲੀ ਹੈ, ਉਹ ਸਰਾਸਰ ਝੂਠੀ ਹੈ। ਉਹ 'ਚ ਕੋਈ ਸੱਚਾਈ ਨਹੀਂ। ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ। ਜਿਹੜਾ ਇੱਕ ਫੇਕ ਨਿਊਜ਼ ਛਪਾਉਂਦਾ, ਅਸੀਂ ਉਹਦੇ ਖਿਲਾਫ ਵੀ ਸਖਤੀ ਨਾਲ ਕਾਰਵਾਈ ਕਰਾਂਗੇ। ਇਹ ਖਬਰਾਂ ਤੋਂ ਬਚਿਆ ਜਾਵੇ। ਧੰਨਵਾਦ।
ਆਪ ਸਭ ਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੇ ਅੰਦੋਲਨ ਚੱਲ ਰਿਹਾ ਥਾ, ਜੋ ਕੱਲ ਪੰਜਾਬ ਸਰਕਾਰ ਨੇ ਬਲਪੂਰਵਕ ठा दिया शंभू बैरियर के ऊपर थे। इस आंदोलन की शुरुआत से लेकर गांव लोह सिंबली जिला पटियाला का एक सौ एक परसेंट सहयोग रहा है इस गांव के पूरे साथियों का, पूरे किसान साथियों का, चाहे लंगर की सेवा हुआ है, चाहे दूध की सेवा हुआ है, किसी प्रकार की भी सेवा नु यहाँ बेनती करी गई, हर समय और सेवा इस गांव ने पूरी करी है। चाहे वहां बंदे भेजने की सेवा हुआ, किसी प्रकार की सेवा हुआ। पर यहाँ होया क्या, जब कल आंदोलन खत्म होया, पुलिस ने बल प्रयोग कराया तो यहाँ का एक साथी वहां से ट्रालियां लेकर आ गया। कोई बात नहीं, हो जे करा कणक में गुल्ली डंडा थोड़ा बहुत कालंगियारी, इस करके इस पूरे गांव का कोई दोष नहीं है। आज भी गांव का पूरा सहयोग रहा है ट्रालियां दवाने में। तो हम दोबारे ते गांव लोह सिंबली का किसान यूनियन शहीद भगत सिंह की तरफ से दिल की गहराइयां से धन्यवाद कराया। वाहिगुरु जी का खालसा, वाहिगुरू।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।